ਦੋਸਤੋ, ਜਿਵੇਂ ਸਾਡੇ ਦੇਸ਼ ਵਿੱਚ ਨੋਟਬੰਦੀ ਹੋਈ ਸੀ ਤਾਂ ਪੰਜ ਸੌ ਅਤੇ ਦੋ ਹਜ਼ਾਰ ਦੇ ਨਵੇਂ ਨੋਟ ਜਾਰੀ ਕੀਤੇ ਗਏ ਸਨ। ਇਸੇ ਤਰ੍ਹਾਂ ਅੱਜ ਅਸੀਂ ਤੁਹਾਨੂੰ ਦੁਨੀਆ ਦੇ ਕੁਝ ਬਿਹਤਰੀਨ ਨੋਟਾਂ ਬਾਰੇ ਦੱਸਾਂਗੇ। ਕਰੰਸੀ ਨੋਟਾਂ ਨੂੰ ਦੁਨੀਆ ਦੇ ਸਰਬੋਤਮ ਬੈਂਕ ਨੋਟ ਪੁਰਸਕਾਰ ਦਿੱਤੇ ਗਏ ਸਨ। ਨੰਬਰ ਇੱਕ ਤੇ ਆਉਂਦਾ ਹੈ ਨਿਊਜ਼ੀਲੈਂਡ ਦੇ ਪੰਜਾਹ ਡਾਲਰ। ਦੋਸਤੋ, ਨਿਊਜ਼ੀਲੈਂਡ ਦੇ ਪੰਜਾਹ ਡਾਲਰਾਂ ਦੇ ਨੋਟ ਨੂੰ ਦੋ ਹਜ਼ਾਰ ਪੰਦਰਾਂ ਵਿੱਚ ਪਹਿਲਾ ਇਨਾਮ ਮਿਲਿਆ ਸੀ। ਇਸ ਵਿੱਚ ਇੱਕ ਸੁੰਦਰ ਪਲਾਸਟਿਕ ਦੀ ਖਿੜਕੀ ਵਿੱਚ ਇੱਕ ਨਕਸ਼ਾ ਛਾਪਿਆ ਹੋਇਆ ਸੀ ਅਤੇ ਰੰਗ ਬਦਲਣ ਵਾਲਾ ਪੀਲਾ ਪੈਂਗੁਇਨ ਸੀ। ਹੁਣ ਪੰਜਾਹ ਡਾਲਰ ਦਾ ਨੋਟ ਵੀ ਇਸੇ ਲੜੀ ਦਾ ਇੱਕ ਹਿੱਸਾ ਹੈ, ਜਿਸ ਵਿੱਚ ਮਾਓਰੀ ਜਨਜਾਤੀ ਦੇ ਉੱਘੇ ਸਿਆਸਤਦਾਨ ਸਰ ਪੀਰਾ ਨਗਾਟਾ ਦੀ ਫੋਟੋ ਛਾਪੀ ਹੋਈ ਹੈ। ਨੰਬਰ ਦੋ ਤੇ ਆਉਂਦਾ ਸਕਾਟਲੈਂਡ ਦੇ ਪੰਜ ਯੂਰੋ। ਦੋਸਤੋ, ਸਕਾਟਲੈਂਡ ਦੇ ਨੋਟ ਯੂਨਾਈਟਿਡ ਕਿੰਗਡਮ ਵਿੱਚ ਵੀ ਵਿਆਪਕ ਤੌਰ ਤੇ ਸਵੀਕਾਰ ਕੀਤੇ ਗਏ ਸਨ। ਪੰਜ ਅਤੇ ਦਸ ਯੂਰੋ ਦੇ ਨੋਟਾਂ ਲਈ ਦਾ ਫੈਬਰਿਕ ਆਫ ਨੇਚਰ the theme ਕਈ ਲੋਕਾਂ ਦੇ ਖੋਜ ਅਤੇ ਸੁਝਾਵਾਂ ਦੇ ਆਧਾਰ ਤੇ ਚੁਣਿਆ ਗਿਆ ਸੀ। ਇਸ ਨੋਟ ਤੇ ਲੇਖਕ ਨਾਨ ਸ਼ੈਫਰਡ ਦੀ ਫੋਟੋ ਹੈ, ਜੋ ਆਪਣੀ ਕਿਤਾਬ ਦਾ ਲਿਵਿੰਗ ਮਾਊਂਟੇਨ ਲਈ ਮਸ਼ਹੂਰ ਹੈ। ਨੰਬਰ ਤਿੰਨ ਤੇ ਆਉਂਦਾ ਸਵਿਟਜ਼ਰਲੈਂਡ ਦੇ ਪੰਜਾਹ ਸਵਿਸ ਫਰੈਂਕ। ਦੋਸਤੋ, ਇਸ ਵਿੱਚ ਕਿਸੇ ਸ਼ਖਸੀਅਤ ਦੇ ਚਿਹਰੇ ਤੇ ਨਹੀਂ, ਦੇਸ਼ ਦੀਆਂ ਮਹੱਤਵਪੂਰਨ ਚੀਜ਼ਾਂ, ਸਥਾਨਾਂ ਅਤੇ ਵਿਸ਼ੇਸ਼ ਗੁਣਾਂ ਤੇ ਜ਼ੋਰ ਦਿੱਤਾ ਗਿਆ ਹੈ। ਇਹ ਨੋਟ ਹਵਾ ਨੂੰ ਦਰਸਾਉਂਦਾ ਹੈ। ਨੰਬਰ ਚਾਰ ਤੇ ਆਉਂਦਾ ਹੈ ਆਸਟ੍ਰੇਲੀਆਈ ਪੰਜ ਡਾਲਰ। ਦੋਸਤੋ, ਆਸਟ੍ਰੇਲੀਆ ਦੇ ਨਵੇਂ ਨੋਟਾਂ ਉੱਪਰ ਤੋਂ ਹੇਠਾਂ ਤੱਕ ਇੱਕ ਪਾਰਦਰਸ਼ੀ ਸਟ੍ਰਿਪ ਦਾ ਇੱਕ ਨਵੀਨੀਕਰਨ ਡਿਜ਼ਾਈਨ ਹੈ। ਅਜਿਹਾ ਇਸ ਨੂੰ ਸੁੰਦਰ ਬਣਾਉਣ ਦੇ ਨਾਲ-ਨਾਲ ਨਕਲੀ ਕਾਰੋਬਾਰੀਆਂ ਦੇ ਕੰਮ ਨੂੰ ਹੋਰ ਔਖਾ ਬਣਾਉਣ ਵਿੱਚ ਕੀਤਾ ਗਿਆ ਹੈ। ਇਸ ਨੋਟ ਦੇ ਉੱਤੇ ਇੰਗਲੈਂਡ ਦੀ ਮਹਾਰਾਣੀ ਦਾ ਚਿਹਰਾ ਛਾਪਿਆ ਹੋਇਆ ਹੈ। ਇਸ ਤੋਂ ਇਲਾਵਾ ਇਸ ਦੇ ਉੱਪਰ ਈਸਟਰਨ ਸਪਾਈਰਲ ਦਾ ਨਾਂ ਦਾ ਇਹ ਪੰਛੀ ਅਤੇ ਪ੍ਰਿਕਲੀ ਮੌਸਸ ਬੈਟਲ ਨਾਂ ਦੇ ਦਰਖਤ ਦੇ ਫੁੱਲ ਵੀ ਦਿਖਾਈ ਦੇ ਰਹੇ ਹਨ। ਨੰਬਰ ਪੰਜ ਤੇ ਆਉਂਦਾ ਹੈ ਇੰਗਲੈਂਡ ਦੇ ਪੰਜ ਪਾਉਂਡ। ਦੋਸਤੋ, ਬੈਂਕ ਆਫ ਇੰਗਲੈਂਡ ਦੇ ਪਲਾਸਟਿਕ ਦਾ ਨੋਟ ਜਾਰੀ ਕੀਤਾ ਸੀ। ਦੋਸਤੋ, ਬੈਂਕ ਗਵਰਨਰ ਮਾਰਕ ਕਾਰਨੇ ਨੇ ਇੱਕ ਨੋਟ ਫੂਡ ਮਾਰਕੀਟ ਵਿੱਚ ਲਿਆ। ਇਸ ਨੂੰ ਸੂਪ ਵਿੱਚ ਡੁਬੋ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਪੂਰੀ ਤਰ੍ਹਾਂ ਵਾਟਰਪ੍ਰੂਫ ਨੋਟ ਹੈ। ਹਾਲਾਂਕਿ ਉਸ ਸਮੇਂ ਉਸ ਦੀ ਇਸ ਹਰਕਤ ਨੂੰ ਬੁਰੀ ਸਮਝਿਆ ਗਿਆ। ਨੰਬਰ ਛੇ ਤੇ ਆਉਂਦਾ ਹੈ ਮਾਲਦੀਵ ਦੇ ਹਜ਼ਾਰ ਰੁਪਏ। ਦੋਸਤੋ, ਇਸ ਦਾ ਵਿਸ਼ਾ ਸਾਡੇ ਆਲੇ ਦੁਆਲੇ ਮੌਜੂਦ ਕੁਦਰਤੀ ਸੁੰਦਰਤਾ ਦੇ ਆਧਾਰਿਤ ਹੈ। ਇਸ ਦੇ ਮੁੱਖ ਹਿੱਸੇ ਤੇ ਇੱਕ ਵੇਲ ਸ਼ਾਰਕ ਹੈ, ਜਿਸ ਦੀ ਚਮੜੀ ਤੇ ਰੰਗਤ ਹੈ। ਇਸ ਦੇ ਦੂਜੇ ਪਾਸੇ ਇੱਕ ਸੁੰਦਰ ਹਰਾ ਕੱਛੂ ਛਾਪਿਆ ਹੋਇਆ ਹੈ। ਨੰਬਰ ਸੱਤ ਤੇ ਆਉਂਦਾ ਹੈ ਜਾਰਜੀਆ ਦੇ ਪੰਜ ਲਾਰੀ। ਦੋਸਤੋ, ਇਸ ਨੋਟ ਦੇ ਇੱਕ ਪਾਸੇ ਮਹਾਰਾਣੀ ਤਮਾਰ ਦੀ ਫੋਟੋ ਹੈ, ਜਿਸ ਨੇ ਗਿਆਰਾਂ ਸੌ ਚੁਰਾਸੀ ਤੋਂ ਲੈ ਕੇ ਬਾਰਾਂ ਸੌ ਤੇਰਾਂ ਤੱਕ ਦੇਸ਼ ਦੇ ਰਾਜ ਕੀਤਾ ਸੀ, ਜਿਸ ਨੂੰ ਜਾਰਜੀਆ ਦਾ ਸੁਨਹਿਰੀ ਯੁੱਗ ਮੰਨਿਆ ਗਿਆ ਸੀ। ਨੋਟ ਵਿੱਚ ਇੱਕ ਹੋਲੋਗ੍ਰਾਫਿਕ ਸਟ੍ਰਿਪ ਅਤੇ ਇੱਕ ਸੁਰੱਖਿਆ ਥ੍ਰੈਡ ਵੀ ਹੈ, ਜੋ ਮਜੈਂਟਾ ਤੋਂ ਹਰੇ ਵਿੱਚ ਰੰਗ ਬਦਲਦਾ ਹੈ। ਦੋਸਤੋ, ਇਹ ਉਹ ਨੋਟ ਸਨ ਜੋ ਦੁਨੀਆ ਦੀ ਕਰੰਸੀ ਵਿੱਚ ਸਰਬੋਤਮ ਨੋਟਾਂ ਵਿੱਚੋਂ ਇੱਕ ਮੰਨੇ ਜਾਂਦੇ ਨੇ। ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਸਾਨੂੰ ਜ਼ਰੂਰ ਦੱਸਿਓ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਜ਼ਰੂਰ ਦੱਬਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।